ਏ ਭੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ। ਹਰ ਸਿਉ ਸੰਗ ਨਾ ਗਹਿਆ। ਜੋਗੀਆਂ ਦੇ ਚੌਰਾਸੀ ਆਸਣ ਕਰਕੇ ਵੇਖ ਲੇ। ਇਹਨਾਂ ਆਸਣਾਂ ਦੇ ਨਾਲ ਸਰੀਰਕ ਆਰਵਲਾ ਤੇ ਵੱਧ ਸਕਦੀ ਹੈ। ਕਿਉਂ? ਪ੍ਰਾਣਾਯਾਮ ਦੇ ਅਨੁਸਾਰ ਸਵਾਸਾਂ ਨੂੰ ਦਸਮ ਦਵਾਰ ਵਿੱਚ ਟਿਕਾਇਆ, ਸਵਾਸ ਲਈ ਨਾ ਤੇ ਸਰੀਰ ਸਥਿਰ ਹੋ ਕੇ ਬੈਠਾ ਰਿਹਾ, ਨਾ ਭੁੱਖ ਨਾ ਪਿਆਸ, ਤੇ ਚੌਂਕੜਾ ਲਾ ਕੇਵਲ ਸਮਾਧੀ ਵਿੱਚ ਚਲਿਆ ਗਿਆ। ਸਰੀਰ ਦੀ ਆਰਵਲਾ ਤੇ ਵੱਧਦੀ ਗਈ। ਜਿੰਨਾ ਸਮਾਂ ਸਵਾਸਾਂ ਦੀ ਗੁਰਮੁਖੋ ਗਤੀ ਨਹੀਂ ਚੱਲੀ ਤੇ ਬੈਠਾ ਰਿਹਾ। ਤੇ ਬਾਪੂ ਕਹਿੰਦੇ ਜਿਹੜਾ ਕੰਮ ਕਰਨ ਆਇਆ ਸੀ, ਪਰਮਾਤਮਾ ਨਾਲ ਮਿਲਣ ਆਇਆ ਸੀ, ਉਹ ਤੇ ਰਹੀ ਗਿਆ। ਸਰੀਰ ਦੀ ਆਰਵਲਾ ਵਧੀ ਗਈ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਸਰੀਰਕ ਆਰਵਲਾ ਬਹੁਤ ਵੱਡੀ ਹੋ ਗਈ, ਲੋਕ ਦੂਰੋਂ ਦੂਰੋਂ ਚੱਲ ਦਰਸ਼ਨ ਕਰਨ ਆਉਣ ਲੱਗੇ। ਕਿਉਂ? ਸਰੀਰਕ ਉਮਰ ਬਹੁਤ ਆ ਗਈ। ਤੇ ਬਾਪੂ ਕਹਿੰਦੇ ਤੇ ਜੇ ਪ੍ਰਾਣਾਯਾਮ ਤੂੰ ਸਿੱਖ ਲਵੇਂ ਤੇ ਤੂੰ ਵੀ ਕਰ ਲਾ। ਲੱਖ ਨਾਗਾਂ ਕਰੋੜ ਕਾਗਾਂ, ਇਹਨਾਂ ਦੀ ਉਮਰ ਥੋੜੀ ਆ ਕਿਤੇ, ਬ੍ਰਿਕਸ਼ ਖਲੋਤੀ ਰਹਿੰਦੇ ਆ ਵਿਚਾਰੇ। ਉਮਰਾਂ ਦੇ ਤਕਾਜ਼ੇ ਨਹੀਂ ਭਾਈ। ਜੇ ਉਮਰਾਂ ਦੇ ਤਕਾਜ਼ੇ ਕਰੋਗੇ ਤੇ ਪੰਜੋਖਰਾ ਸਾਹਿਬ ਦੇ ਪੰਡਤ ਦੀ ਤਰ੍ਹਾਂ ਗੁਰਮੁਖੋ ਹੰਕਾਰੀ ਬਣ ਕੇ ਰਹਿ ਜਾਂਗੇ ਵੀ ਇਹ ਛੋਟੀ ਜਿਹੀ ਉਮਰ ਦਾ ਬੱਚਾ ਤਖਤ ਤੇ ਬਿਠਾਇਆ। ਫਿਰ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੂੰ ਤੁਸੀਂ ਕਿੱਦਾਂ ਨਮਸਕਾਰਾਂ ਕਰੋਗੇ ਬਈ ਉਹ ਛੋਟੀ ਜਿਹੀ ਤਾਂ ਉਮਰ ਦੇ ਆ ਬਈ। ਇੱਥੇ ਉਮਰਾਂ ਦੇ ਤਕਾਜ਼ੇ ਨਹੀਂ, ਇੱਥੇ ਕਰਨੀਆਂ ਦੇ ਤਕਾਜ਼ੇ ਆ। ਇੱਥੇ ਕਰਨੀ ਨਾਮਾ ਚਾਹੀਦਾ। ਜੇ ਉਮਰਾਂ ਹੀ ਵੱਡੀਆਂ ਕਰਨ ਦੇ ਨਾਲ ਗੁਰਮੁਖੋ ਕੇਵਲ ਲਾਹਾ ਮਿਲਦਾ ਹੁੰਦਾ ਤੇ ਬਾਪੂ ਕਦੇ ਆ ਬਚਨ ਆਪਣੀ ਰਸਨਾ ਤੋਂ ਉਚਾਰਦਾ ਹੀ ਨਾ। ਉਮਰ ਵੱਡੀ ਨਹੀਂ ਚਾਹੀਦੀ, ਉਮਰ ਸਫਲ ਚਾਹੀਦੀ ਆ, ਤੇ ਸਫਲ ਤਾਂ ਹੋਊਗੀ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ।